ਨਮਸਕਾਰ ਦੋਸਤੋ, ਵੀਕਐਂਡ ਜੀਐਸਐਸ। ਦੋਸਤੋ, ਅੱਜ ਇੱਕ ਜ਼ਬਰਦਸਤ ਰਿਜ਼ਲਟ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਕੁਝ ਕੁ ਦਿਨਾਂ ਪਹਿਲਾਂ ਬਾਈ ਜੀ ਨੂੰ ਪ੍ਰੋਡਕਟ ਦੇ ਕੇ ਗਏ ਸੀਗੇ ਗਲੈਮਨਸ ਦਾ, ਔਰ ਅੱਜ ਇਹਨਾਂ ਦੇ ਜ਼ਬਾਨੀ ਪੁੱਛਦੇ ਆ ਕਿ ਗਲੈਮਨਸ ਦਾ ਪ੍ਰੋਡਕਟ ਯੂਜ਼ ਕਰਨ ਦੇ ਨਾਲ ਇਹਨਾਂ ਨੂੰ ਕੀ ਕੀ ਰਿਜ਼ਲਟ ਮਿਲੇ ਆ। ਹਾਂਜੀ ਸਰ, ਨਾਮ ਕੀ ਹੈ ਸਰ ਤੁਹਾਡਾ?
ਹਾਂਜੀ, ਨਾਮ ਜਗਰੂਪ ਸਿੰਘ ਹੈ ਜੀ ਤੇ ਸਨ ਸਾਧੂ ਸਿੰਘ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਵਿੱਘਾ ਪੱਤੀ ਰਾਜਿਆਣਾ ਪਿੰਡ। ਔਰ ਇਹ ਜਿਹੜਾ ਗਲੈਮੀਨਸ ਪ੍ਰੋਡਕਟ ਆ ਜੀ, ਇਹ ਮੈਂ ਵੀਹ ਕੁ ਦਿਨ ਤੋਂ ਤਕਰੀਬਨ ਇਹ ਮਤਲਬ ਵਰਤ ਰਿਹਾ ਹੈਗਾ ਤੇ ਮੈਨੂੰ ਬਹੁਤ ਵੱਡੀ ਪ੍ਰੋਬਲਮ ਸੀਗੀ ਜੀ ਇੱਕ, ਮਤਲਬ ਕਿ ਜਿਹੜਾ ਅ, ਤਕਰੀਬਨ ਆਪਣੇ ਕੋਈ ਰੇਸ਼ਾ ਬਣਦਾ ਸੀਗਾ ਜੀ, ਅ, ਉਹ ਰੇਸ਼ਾ ਮੇਰੇ ਕੰਨਾਂ ਦੇ ਵਿੱਚ ਜਾ ਕੇ ਗੰਢਾਂ ਬਣ ਜਾਂਦੀਆਂ ਸੀਗੀਆਂ ਜੀ। ਤੇ ਮੈਨੂੰ ਤਕਰੀਬਨ ਸਪੈਸ਼ਲਿਸਟ ਜਿਹੜਾ ਡਾਕਟਰ ਸੀਗਾ, ਉਹਨੂੰ ਤਕਰੀਬਨ ਅ, ਸਾਲ 'ਚ ਦੋ ਵਾਰੀ ਮਿਲਣਾ ਪੈਂਦਾ ਸੀ ਤੇ ਉਹ ਕਢਵਾਇਆ ਜਾਂਦਾ ਸੀ। ਉਸ ਤੋਂ ਮੁੜ ਕੇ ਮੈਨੂੰ ਬੜੀ ਤਕਲੀਫ ਵੀ ਆਉਂਦੀ ਸੀਗੀ। ਉਸ ਤੋਂ ਬਾਅਦ ਇਹ ਮਿੱਤਰ ਮੈਨੂੰ ਮਤਲਬ ਕਿਤੇ ਮਿਲੇ ਉਸ ਥਾਂ ਤੇ ਕਿਤੇ, ਤੇ ਮੈਂ ਇਹਦੇ ਬਾਰੇ ਗੱਲਬਾਤ ਪਹਿਲਾਂ ਵੀ ਥੋੜ੍ਹੀ ਜਿਹੀ ਕਿਸੇ ਬੰਦੇ ਨੇ ਮਤਲਬ ਯੂਜ਼ ਕੀਤਾ ਸੀਗਾ, ਉਹਦੇ ਕੋਲ ਪਤਾ ਲੱਗਾ ਤੇ ਇਹਨਾਂ ਕੋਲੋਂ ਮੈਂ ਇਹ ਪ੍ਰੋਡਕਟ ਮਤਲਬ ਕਿ ਜਿਹੜਾ ਖਰੀਦਿਆ ਤੇ ਮੈਨੂੰ ਇੰਨੀ ਸੰਤੁਸ਼ਟੀ ਆ ਕਿ ਮੈਂ ਸਮਝ ਲਓ ਵੀ ਮੈਨੂੰ ਦੁਬਾਰਾ ਜ਼ਿੰਦਗੀ ਵਾਲੀ ਗੱਲਬਾਤ ਬਣ ਗਈ। ਮੇਰੇ ਕਈ ਬਿਮਾਰੀਆਂ ਜਿਹੜੀਆਂ ਮੈਨੂੰ ਮਤਲਬ ਕਿ ਆਪ ਨੂੰ ਬਹੁਤ ਮਹਿਸੂਸ ਹੋਣ ਲੱਗ ਪਈ, ਫੁੱਲ ਵਰਗੀ ਮੇਰੀ ਸਿਹਤ ਹੋ ਗਈ। ਪੇਟ ਮੇਰਾ ਐਂ ਲੱਗਦਾ ਵੀ ਮੇਰਾ ਜਿੱਦਾਂ ਨਾਲ ਹੀ ਨਹੀਂ, ਇਹ ਬਹੁਤ ਹੌਲਾ ਹੋ ਗਿਆ। ਗੋਡੇ ਦੀ ਪ੍ਰੋਬਲਮ ਮਾੜੀ ਜਿਹੀ ਮੈਨੂੰ ਸੀਗੀ, ਚੱਪਣੀ ਜੀ ਇਦਾਂ ਹੀ ਕੜਕ ਕੜਕ ਕਰਦੀ ਰਹਿੰਦੀ ਸੀ, ਉਹ ਵੀ ਹਟ ਗਈ। ਸਭ ਤੋਂ ਵੱਡੀ ਜਿਹੜੀ ਮੇਰੀ ਪ੍ਰੋਬਲਮ ਸੀ ਆ ਰੇਸ਼ੇ ਵਾਲੀ, ਹੁਣ ਮੇਰਾ ਨੱਕ ਬੜਾ ਵਧੀਆ ਤ- ਮਤਲਬ ਕਿ ਚੱਲਣ ਲੱਗ ਪਿਆ। ਪਹਿਲਾਂ ਘਰਾੜੇ ਵਗੈਰਾ ਬਹੁਤ ਵੱਜਦੇ ਸੀਗੇ ਜੀ, ਤੇ ਬਿਲਕੁਲ ਹੁਣ ਮੈਂ ਖੁਸ਼ ਹਾਂ ਜੀ ਇਹ ਪ੍ਰੋਜੈਕਟ ਤੋਂ। ਮੈਂ ਮਤਲਬ ਮੈਂ ਹੁਣ ਆਪਦੇ ਘਰਦਿਆਂ ਨੂੰ ਵੀ ਤੇ ਹੋਰ ਵੀ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ ਮੈਂ ਇਹਨਾਂ ਇਹਦੇ ਬਾਰੇ ਦੱਸੂੰਗਾ। ਧੰਨਵਾਦ।
ਤੇ ਕਿੰਨੇ ਦਿਨ ਯੂਜ਼ ਕੀਤਾ ਸਰ ਪ੍ਰੋਡਕਟ ਤੁਸੀਂ?
ਇਹ ਹਜੇ ਤਕਰੀਬਨ ਵੀਹ ਕੁ ਦਿਨ ਹੀ ਹੋਇਆ ਜੀ ਮੈਨੂੰ ਚਾਲੂ ਕੀਤੇ ਨੂੰ ਜੀ।
ਅ, ਸਰ ਵੀਹ ਦਿਨ ਪ੍ਰੋਡਕਟ ਨੂੰ ਯੂਜ਼ ਕੀਤੇ ਨੂੰ ਹੋ ਗਏ ਆ।
ਹਾਂਜੀ।
ਔਰ ਦੋਸਤੋ, ਬਹੁਤ ਹੀ ਸ਼ਾਨਦਾਰ ਔਰ ਜ਼ਬਰਦਸਤ ਰਿਜ਼ਲਟ ਗਲੈਮੀਨਸ ਪ੍ਰੋਡਕਟ ਦੇ ਆ ਰਹੇ ਆ। ਔਰ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ। Thank you very much. We can G S S. Thank you sir.